ਹੈਲੋ, ਹੈਲੋ, ਮਾਰਨਾ ਨਹੀਂ ਤਾਂ ਮੈਂ ਦੱਸਦਾ, ਧੱਕਾ ਨਹੀਂ ਕਰਨਾ। ਹੈਲੋ, ਬਲੈਕਮੇਲ ਕਰ ਰਹੇ ਆ। ਆਹ ਗੱਡੀ ਦਾ ਨੰਬਰ ਹੈ ਖਲੀ ਦਾ। ਆਹ ਵੇਖ, ਬਲੈਕਮੇਲ ਤੂੰ ਕਰਨੇ ਤੇ ਧੱਕਾ ਖੰਡਿਆ ਐਵੇਂ। ਤੂੰ ਰੈਸਲਰ ਰੂਸਲਰ ਭੁੱਲ ਜਾ ਇੱਥੇ। ਹਾਂ, ਤੁਰਿਆ ਤੇਰੇ ਕੋਲ ਜਾਂਦਾ, ਉਹਨੂੰ ਮੁੰਡੇ ਦੇ ਹੱਥ ਕਿਉਂ ਚੁੱਕਿਆ? ਮੈਂ ਕਵਲਜੀਤ ਫਲੋਰੀਆ ਬੋਲਦਾ ਵਾਂ, ਤੂੰ ਮੁੰਡੇ ਦੇ ਹੱਥ ਕਿਉਂ ਚੁੱਕਿਆ?
ਕਿਹਨੇ ਚੁੱਕਿਆ ਹੱਥ?
ਇਹ ਚਪੇੜ ਮਾਰੀ ਆ, ਆਹ ਮੁੰਡੇ ਦੇ ਚਪੇੜ ਮਾਰੀ ਤੂੰ। ਇਹ ਚਪੇੜ ਕਿਉਂ ਮਾਰੀ ਇਹਦੇ?
ਹੈਂ?
ਤੂੰ I card ਮੰਗਿਆ, I card ਦਿਖਾ, I card ਦਿਖਾ।
ਕੀ ਬਲੈਕਮੇਲ ਕਰਤਾ?
ਹੈਂ? ਬਲੈਕਮੇਲ ਨਹੀਂ ਕਰ ਰਿਹਾ ਮੈਂ। ਅਸੀਂ ਬਲੈਕਮੇਲ ਨਹੀਂ ਕਰ ਰਹੇ। ਤੂੰ ਇਹ ਚਪੇੜ ਕਿਉਂ ਮਾਰੀ? I card ਕੱਢ ਦੇ, I card ਹੈਗਾ ਤੇ।
I card नहीं है मेरे पास।
तो फिर इसको मार क्यों रहा है?
ਬਸ ਉੱਥੇ ਕਾਹਦੀ ਬਕਵਾਸ?
ਇਹ ਨਹੀਂ ਖੁੱਲਣਾ, ਆਉਂਦੀ ਚੱਲ, ਇਹ ਨਹੀਂ ਖੁੱਲਣਾ, ਇਹ ਨਹੀਂ ਖੁੱਲਣਾ, ਆਉਂਦੀ ਚੱਲ।
ਲਾਈਨ 'ਚ ਜਾ।
इसको आपने मारा क्यों? मारा क्यों इसको?
ਐਵੇਂ ਨਹੀਂ।
ਇਹ ਨਹੀਂ ਖੁੱਲਣਾ, ਇਹ ਨਹੀਂ ਖੁੱਲਣਾ।
खोल दे तुम।
ਨਹੀਂ ਖੁੱਲਣਾ ਯਾਰ। ਯਾਰ ਸੱਦ ਲੈ ਜਿਹਨੂੰ ਸੱਦਣਾ ਯਾਰ, ਨਹੀਂ ਖੁੱਲਣਾ, ਇਹ ਨਹੀਂ ਖੁੱਲਣਾ। ਉਹ ਨਹੀਂ ਖੁੱਲਣਾ ਭਾਈ। ਉਹ ਛੱਡ ਤੂੰ ਜਿਹੜਾ। ਉਹ ਭਾਈ, ਇਹ ਨਹੀਂ ਖੁੱਲਣਾ ਯਾਰ, ਤੂੰ ਭੁੱਲ ਜਾ ਵੀਰ, ਤੂੰ ਭੁੱਲ ਜਾ ਜੋ ਵੀ ਤੂੰ ਭੁੱਲ ਜਾ ਵੀ ਇਹ ਰੈਸਲਰ ਰੂਸਲਰ ਵਾਲੇ।
ਜਿੱਦਾਂ ਮਰਜ਼ੀ ਕੱਢ ਲਾ। ਹੈਂ?
ਤੂੰ ਜੋ ਰੈਸਲਰ ਚੱਕਰ ਭੁੱਲ ਜਾ ਯਾਰ ਤੂੰ।
ਇੱਧਰ ਦੀ ਨਹੀਂ ਜਾਣਾ, ਲਾਈਨ
ਆਉਂਦੀ ਚੱਲ, ਆਉਂਦੀ ਚੱਲ। ਬੈਕ ਕਰੋ ਗੱਡੀ, ਬੈਕ ਕਰੋ ਵੀਰੇ। ਉਹ ਬੈਕ ਕਰਾ ਯਾਰ, ਗੱਡੀ ਬੈਕ ਕਰਾ। ਮੈਂ ਖਲੋਤਾ ਇੱਥੇ। ਉਹ ਜੁੱਤੀਆਂ ਨਾ ਖਾ ਲਈਂ। ਓਏ ਰੋ, ਉਹ ਲੈ।
ਉੱਥੇ ਪੁਲਿਸ ਦੀ
ਪੁਲਿਸ ਦੀ ਗੱਡੀ ਆ ਉਹ।
ਨਹੀਂ, ਨਹੀਂ, ਇੱਧਰ ਦੀ ਜਾਣੀ ਨਹੀਂ।
ਉਹ ਜਾਣ ਨਹੀਂ ਦੇਣੀ।
ਗੱਡੀ ਨਾ।
ਭਾਜੀ, ਇਹ ਇੱਕ ਤਾਂ ਥੱਪੜ ਮਾਰ ਰਿਹਾ ਬੰਦਿਆਂ ਦੇ ਯਾਰ।
ਬੰਦੇ ਨੇ ਚਪੇੜ ਮਾਰਤੀ ਬਿਨਾਂ ਗੱਲ ਤੋਂ ਹੀ। ਗੱਡੀ ਨਾ, ਗੱਡੀ ਨਾ।
I card sir ਇੱਕ ਦੇ।
I card ਮੰਗ ਰਹੇ ਆ।
ਇੱਕ ਬੰਦੇ ਸਾਡੇ
I card ਮੰਗਿਆ ਤੇ ਥੱਪੜ ਮਾਰਤਾ।
ਦਬਕੇ ਕਿੰਨੇ ਮਾਰਿਆ? ਥੱਪੜ ਮਾਰਿਆ ਇਹਨੂੰ ਤੁਸੀਂ? ਥੱਪੜ ਕਿਉਂ ਮਾਰਿਆ ਤੇ? ਮੁਲਾਜ਼ਮ ਖੜੇ। ਬਲੈਕਮੇਲ ਨਹੀਂ ਕੀਤਾ, ਥੱਪੜ ਮਾਰਿਆ ਤੂੰ ਇਹਦੇ। ਆ ਕੈਮਰੇ ਉੱਪਰ ਚੱਲ ਰਹੇ, ਚੈੱਕ ਕਰਾ ਦਿੰਦੇ ਆ।
ਕਰਾ ਲੈ, ਤੂੰ ਚੈੱਕ ਕਰਾ ਲੈ, ਜਿਹਨੇ ਕਰਾਣਾ। ਇਹ ਬਲੈਕਮੇਲ ਕਰੀ ਜਾਂਦਾ ਕਿ ਨਹੀਂ ਖੋਲਦਾ ਕਿਤੇ ਮੈਂ।
ਇਹ ਥੱਪੜ ਕਿਉਂ ਮਾਰਿਆ ਇਹਦੇ? ਥੱਪੜ ਮਾਰਿਆ ਯਾਰ, ਓਦਾਂ ਕਰੇ, ਥੱਪੜ ਕਿਉਂ ਮਾਰਨ ਡਿਆ? ਹੈਲੋ, ਹੈਲੋ, ਮਾਰਨਾ ਨਹੀਂ ਤਾਂ ਮੈਂ ਦੱਸਦਾ, ਧੱਕਾ ਨਹੀਂ ਕਰਨਾ। ਹੈਲੋ, ਬਲੈਕਮੇਲ ਕਰ ਰਹੇ ਆ। ਆਹ ਗੱਡੀ ਦਾ ਨੰਬਰ ਹੈ ਖਲੀ ਦਾ। ਆਹ ਵੇਖ, ਬਲੈਕਮੇਲ ਤੂੰ ਕਰਨੇ ਤੇ ਧੱਕਾ ਖੰਡਿਆ ਐਵੇਂ। ਤੂੰ ਰੈਸਲਰ ਰੂਸਲਰ ਭੁੱਲ ਜਾ ਇੱਥੇ। ਹਾਂ, ਤੁਰਿਆ ਤੇਰੇ ਕੋਲ।